ਤੇ ਆਹ ਸੌ ਵਾਟ ਦਾ ਲੋਡ ਆਪਾਂ ਇੱਥੇ ਹੋਰ ਪਾਤਾ, ਯਾਨੀ ਕਿ ਸੱਤ ਸੌ ਵਾਟ ਲੋਡ ਆਪਾਂ ਇੱਥੇ ਪਾਤਾ। ਆਊਟਪੁੱਟ ਜ਼ਰੂਰ ਘਟ ਗਈ, ਇੱਕ ਸੌ ਨੱਬੇ ਵੋਲਟ ਰਹਿ ਗਈ ਆਊਟਪੁੱਟ ਇਹਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ, ਬੀ ਐਸ ਇਲੈਕਟ੍ਰੋਨਿਕਸ, ਪ੍ਰਤਾਪ ਨਗਰ, ਲੁਧਿਆਣੇ ਤੋਂ। ਅੱਜ ਆਪਾਂ ਬਣਾ ਰਹੇ ਹਾਂ ਵੀਡੀਓ ਜਿਹਦਾ ਆਪਣਾ ਮੁੱਖ ਵਿਸ਼ਾ ਹੈਗਾ ਜਿਹੜਾ ਆਪਣੇ ਕੋਲ su vastika ਦੇ ਇਨਵਰਟਰ ਬੈਟਰੀ ਆਏ ਨੇ, ਗਿਆਰਾਂ ਸੌ ਨੰਬਰ ਇਨਵਰਟਰ ਤੇ ਬਾਰਾਂ ਸੌ ਨੰਬਰ ਵਾਲੀ ਬੈਟਰੀ ਬਾਰਾਂ ਸੌ ਵਾਟ ਦੀ, ਉਹਦੇ ਤੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਉਹ ਤੇ ਆਪਾਂ ਲੋਡ ਪਾਵਾਂਗੇ ਤੇ ਲੋਡ ਪਾ ਕੇ ਚੈੱਕ ਕਰਾਂਗੇ ਕਿ ਉਹਦੀ ਕਿੰਨੀ ਕਪੈਸਿਟੀ ਹੈ, ਜੋ ਕੰਪਨੀ ਕਹਿ ਰਹੀ ਹੈ ਉਹ ਓਨਾ ਪ੍ਰੋਪਰ ਲੋਡ ਚੱਕਦਾ ਕਿ ਨਹੀਂ ਚੱਕਦਾ। ਆਓ ਅੱਗੇ ਆਪਾਂ ਦੇਖਦੇ ਹਾਂ। ਲਓ ਜੀ ਦੋਸਤੋ, ਆਪਾਂ ਇੱਥੇ ਹੁਣ ਲੋਡ ਪਾਉਣ ਲੱਗੇ ਹਾਂ ਇਨਵਰਟਰ ਦੇ ਉੱਤੇ ਆਪਣੇ ਤੇ, ਤੇ ਬੈਟਰੀ ਆਪਣੀ ਔਨ, ਆਪਾਂ ਆਊਟਪੁੱਟ ਦੇ ਵਿੱਚ ਪਲੱਗ ਲਗਾਈਏ ਤੇ ਇੱਕ ਵਾਰ ਤੇ ਹੁਣ ਆਪਾਂ ਲੋਡ ਪਾ ਕੇ ਦੇਖ ਲਈਏ। ਪਹਿਲਾਂ ਆਪਾਂ ਇਹਦਾ ਮੇਨ ਔਨ ਕਰੀਏ। ਮੇਨ ਔਨ ਹੋ ਗਈ, ਇਨਪੁਟ ਆ ਗਈ ਜੀ, ਇਹ ਆਊਟਪੁੱਟ ਆ ਜੀ। ਠੀਕ ਹੈ ਜੀ। ਆ ਮੂਹਰੇ ਫਿਰ ਦੁਬਾਰਾ ਸਟਾਰਟ ਕੀਤਾ, ਮੇਨ ਔਨ ਹੋ ਗਈ, ਚਾਰਜਿੰਗ ਔਨ ਹੋ ਗਈ, ਮੇਨ ਦਾ ਮੂਹਰੇ ਵਾਲਾ ਸੁੱਚ ਔਨ ਕੀਤਾ ਤੇ ਅੱਗੇ ਇੰਡੀਕੇਟਰ ਔਨ ਹੋ ਗਿਆ ਵੀ ਸਿਸਟਮ ਆਪਣਾ ਹੁਣ ਵਰਕਿੰਗ ਦੇ ਵਿੱਚ ਆ ਗਿਆ। ਠੀਕ ਹੈ ਜੀ। ਤੇ ਬੈਟਰੀ ਵੀ ਆਪਣੀ ਔਨ, ਐਮ ਸੀ ਬੀ ਵੀ ਆਪਣਾ ਔਨ। ਹੁਣ ਆਪਾਂ ਪਿੱਛੋਂ ਇੱਦਾਂ ਕਰਦੇ ਹਾਂ, ਮੇਨ ਬੰਦ ਕਰ ਦਿੰਦੇ ਹਾਂ ਇਹਦੀ। ਲਓ ਜੀ, ਆਹ ਪਿੱਛੋਂ ਬੰਦ ਕਰਤੀ, ਇਨਵਰਟਰ ਔਨ the system on ਹੋ ਗਿਆ। ਅੱਗੇ ਬੈਕਅਪ ਦਾ ਬੈਕਅਪ ਦਾ ਇੰਡੀਕੇਟਰ ਔਨ ਹੋ ਗਿਆ, ਸਿਸਟਮ ਆਪਣਾ ਚੱਲ ਪਿਆ। ਆਊਟਪੁੱਟ ਦੋ ਸੌ ਤੀਹ ਵੋਲਟ, ਪੱਚੀ ਵੋਲਟ ਨੇ ਆਊਟਪੁੱਟ ਕੱਢੀ। ਹੁਣ ਆਪਾਂ ਇਹਦੇ ਤੇ ਆਪਣੇ ਕੋਲ ਬੱਲਬ ਲੱਗੇ ਹੋਏ ਨੇ ਉੱਪਰ ਦੋ ਦੋ ਸੌ ਵਾਟ ਦੇ ਚਾਰ ਬੱਲਬ ਤੇ ਸੌ ਵਾਟ ਦਾ ਇੱਕ ਬੱਲਬ, ਯਾਨੀ ਕਿ ਟੋਟਲ ਆਪਣੇ ਕੋਲ ਨੌ ਸੌ ਵਾਟ ਲੋਡ ਹੈਗਾ। ਹੁਣ ਆਪਾਂ ਇਹ 'ਤੇ ਲੋਡ ਪਾਉਂਦੇ ਹਾਂ ਹੌਲੀ ਹੌਲੀ। ਲਓ ਜੀ, ਦੋ ਸੌ ਵਾਟ ਇੱਕ ਲੋਡ ਪਾਤਾ, ਫਿਰ ਦੋ ਸੌ ਵਾਟ ਲੋਡ ਪਾਤਾ, ਚਾਰ ਸੌ ਵਾਟ, ਫਿਰ ਦੋ ਸੌ ਵਾਟ ਲੋਡ ਪਾਇਆ, ਛੇ ਸੌ ਵਾਟ। ਛੇ ਸੌ ਵਾਟ ਲੋਡ ਪਾਉਣ ਤੇ ਤੇ ਆਪਣੀ ਆਊਟਪੁੱਟ ਜਿਹੜੀ ਹੈ ਜੀ, ਹੁਣ ਤੁਸੀਂ ਦੇਖੋ ਦੋਸਤੋ, ਦੋ ਸੌ ਵੋਲਟ ਤੇ ਆ ਗਈ। ਇੱਕ ਵਾਰ ਮੈਂ ਲੋਡ ਬੰਦ ਕਰਦਾ। ਜਿੱਦਾਂ ਜਿੱਦਾਂ ਲੋਡ ਬੰਦ ਕਰਦਾ ਪਿਆ ਵਾਂ, ਆਊਟਪੁੱਟ ਵੱਧਦੀ ਪਈ ਹੈਗੀ ਆ। ਜਿੱਦਾਂ ਜਿੱਦਾਂ ਲੋਡ ਪਾਉਣਾ ਪਿਆ ਵਾਂ, ਆਊਟਪੁੱਟ ਘਟਦੀ ਪਈ ਆ। ਛੇ ਸੌ ਵਾਟ ਲੋਡ ਹੁਣ ਇੱਥੇ ਪੈ ਚੁੱਕਿਆ। ਕੰਪਨੀ ਕਹਿੰਦੀ ਆ ਵੀ ਇਹਦੇ ਤੇ ਛੇ ਸੌ ਕਿੰਨੇ ਵਾਟ ਲਿਖਿਆ ਹੈਗਾ, ਅੱਸੀ, ਛੇ ਸੌ ਅੱਸੀ ਵਾਟ। ਹਾਂ, ਛੇ ਸੌ ਅੱਸੀ ਵਾਟ ਦਾ ਤੁਸੀਂ ਇਹ ਤੇ ਲੋਡ ਪਾ ਸਕਦੇ ਹੋ। ਆਪਾਂ ਛੇ ਸੌ ਵਾਟ ਦਾ ਲੋਡ ਤਾਂ ਪਾਤਾ ਤੇ ਆਹ ਸੌ ਵਾਟ ਦਾ ਲੋਡ ਆਪਾਂ ਇੱਥੇ ਹੋਰ ਪਾਤਾ, ਯਾਨੀ ਕਿ ਸੱਤ ਸੌ ਵਾਟ ਲੋਡ ਆਪਾਂ ਇੱਥੇ ਪਾਤਾ। ਆਊਟਪੁੱਟ ਜ਼ਰੂਰ ਘਟ ਗਈ, ਇੱਕ ਸੌ ਨੱਬੇ ਵੋਲਟ ਰਹਿ ਗਈ ਆਊਟਪੁੱਟ ਇਹਦੀ। ਤੇ ਸੌ ਵਾਟ ਦਾ ਬੱਲਬ ਬੰਦ ਕਰਕੇ ਆਪਾਂ ਦੋ ਸੌ ਵਾਟ ਦਾ ਲੋਡ ਪਾਤਾ। ਹੁਣ ਓਵਰਲੋਡ, ਯਾਨੀ ਕਿ ਅੱਠ ਸੌ ਵਾਟ ਇਹਨੇ ਲੋਡ ਪੂਰਾ ਨਹੀਂ ਚੱਕਿਆ ਇਹਨੇ, ਓਵਰਲੋਡ ਦਾ ਇੰਡੀਕੇਟਰ ਆਉਣਾ ਸ਼ੁਰੂ ਹੋ ਗਿਆ। ਠੀਕ ਹੈ ਜੀ। ਆਪਾਂ ਦੋ ਸੌ ਵਾਟ ਦਾ ਬੱਲਬ ਬੰਦ ਕਰਤਾ। ਹੁਣ ਇੱਥੇ ਲੋਡ ਸਿਰਫ ਤਿੰਨ ਬੱਲਬ ਚੱਲਦੇ ਆ ਛੇ ਸੌ ਵਾਟ। ਫਿਰ ਸੌ ਵਾਟ ਦਾ ਬੱਲਬ ਦਾ ਲੋਡ ਪਾ ਦਿੰਦੇ ਆਪਾਂ ਇੱਥੇ, ਯਾਨੀ ਕਿ ਛੇ ਸੌ ਅੱਸੀ ਵਾਟ ਜਿਹੜੇ ਲਿਖਿਆ, ਸੱਤ ਸੌ ਵਾਟ ਦਾ ਲੋਡ ਇੱਥੇ ਚੱਲ ਰਿਹਾ ਵਾ, ਯਾਨੀ ਸੱਤ ਸੌ ਵਾਟ ਤੱਕ ਦਾ ਲੋਡ ਚੱਲ ਰਿਹਾ। ਬਟ ਇੱਕ ਚੀਜ਼ ਦੇਖਣੀ ਆ ਵੀ ਸੱਤ ਸੌ ਵਾਟ ਦਾ ਲੋਡ ਜਦੋਂ ਰੈਜ਼ਿਸਟੈਂਸ ਲੋਡ ਪਿਆ ਤੇ ਆਊਟਪੁੱਟ ਇਹਨੇ ਜ਼ਰੂਰ ਘਟਾਤੀ ਆਪਣੀ। ਇੱਕ ਸੌ ਨੱਬੇ ਵੋਲਟ ਦੀ ਇਹਦੀ ਆਊਟਪੁੱਟ ਆ ਚੁੱਕੀ ਹੈ ਸੱਤ ਸੌ ਵਾਟ ਦੇ ਲੋਡ ਦੇ ਉੱਤੇ। ਇਹ ਚੀਜ਼ ਥੋੜੀ ਹੈਗੀ ਆ ਵੀ ਘਟਣੀ ਨਹੀਂ ਚਾਹੀਦੀ ਸੀਗੀ। ਬਾਕੀ ਹਾਂ, ਬੱਲਬਾਂ ਦਾ ਲੋਡ ਪੈ ਰਿਹਾ ਔਰ ਪੱਖੇ ਔਰ ਲਾਈਟਾਂ ਦਾ ਲੋਡ ਜਿਹੜਾ ਪਏਗਾ, ਉਹਦੇ 'ਚ ਤਾਂ ਫਰਕ ਪਏਗਾ ਹੀ ਪਏਗਾ ਵੀ। ਪਰ ਹਾਂ, ਜੋ ਕੰਪਨੀ ਨੇ ਲਿਖਿਆ ਹੈਗਾ, ਜਿੰਨੀ ਦੀ ਕਪੈਸਿਟੀ ਲਿਖੀ ਹੈਗੀ, ਉਹ ਸੱਤ ਸੌ ਵਾਟ ਦੀ ਕਪੈਸਿਟੀ ਲਿਖੀ ਆ ਤੇ ਸੱਤ ਸੌ ਵਾਟ ਲੋਡ ਇਹ ਸਟੈਂਡ ਬਾਈ ਚੱਲ ਰਿਹਾ ਹੈਗਾ। ਤੇ ਹੁਣ ਆਪਾਂ ਕੱਲਾ ਕੱਲਾ ਜਦੋਂ ਇਹਦਾ ਲੋਡ ਬੰਦ ਕਰੀ ਜਾਵਾਂਗੇ, ਤੁਸੀਂ ਦੇਖੋਗੇ ਆਊਟਪੁੱਟ ਵਧੀ ਜਾਏਗੀ ਇੱਥੇ। ਹੁਣ ਆਪਾਂ ਪਹਿਲਾਂ ਤਾਂ ਆਹ ਸੌ ਵਾਟ ਦਾ ਬੱਲਬ ਬੰਦ ਕੀਤਾ, ਦੋ ਸੌ ਵੋਲਟ ਹੋ ਗਏ। ਫਿਰ ਦੋ ਸੌ ਵਾਟ ਦਾ ਬੰਦ ਕੀਤਾ, ਦੋ ਸੌ ਪੰਜ, ਫਿਰ ਦੋ ਸੌ ਵੀਹ, ਇੱਥੇ ਦੋ ਸੌ ਤੀਹ ਵੋਲਟ ਹੋ ਗਏ। ਦੁਬਾਰੇ ਹੁਣ ਆਪਾਂ ਮੇਨ ਔਨ ਕਰ ਦਿੰਦੇ ਹਾਂ। ਤਾਂ ਮੇਨ ਦਾ ਸੁੱਚ ਔਨ ਕੀਤਾ, ਇਧਰੋਂ ਸ਼ਿਫਟ ਹੋ ਗਿਆ। ਹੁਣ ਮੇਨ ਔਨ ਹੋ ਗਈ ਤੇ ਚਾਰਜਿੰਗ ਚੱਲਣ ਲੱਗ ਪਈ। ਜਿੱਦਾਂ ਚਾਰਜਿੰਗ ਚੱਲੀ, ਨਾਲ ਹੀ ਇਹਨੇ ਸ਼ੋਅ ਕਰਤਾ ਵੀ ਕਿੰਨੇ ਵਾਟ ਦੇ ਆਪਣਾ ਚੱਲਦਾ ਪਿਆ ਇਸ ਟਾਈਮ। ਇੱਕ ਐਂਪੀਅਰ ਲੋਡ ਲੈ ਰਿਹਾ ਹੈ ਜੀ ਇਹ, ਇੱਕ ਐਂਪੀਅਰ ਲੋਡ। ਇਹ ਐਂਪੀਅਰ ਮੀਟਰ ਹੈ, ਵਾਟ ਮੀਟਰ ਨਹੀਂ ਹੈਗਾ, ਇਹ ਐਂਪੀਅਰ ਮੀਟਰ ਹੈ। ਇੱਕ ਐਂਪੀਅਰ ਦੇ ਅਕੋਰਡਿੰਗ ਇਹ ਇਸ ਟਾਈਮ ਆਪਣੇ ਚਾਰਜ ਕਰ ਰਿਹਾ ਬੈਟਰੀ ਨੂੰ ਚਾਰਜਿੰਗ ਦੇ ਟਾਈਮ। ਜਿੱਦਾਂ ਜਿੱਦਾਂ ਬੈਟਰੀ ਹੁਣ ਫੇਰ ਦੁਬਾਰੇ, ਪਹਿਲਾਂ ਆਪਾਂ ਦਿਖਾਈ ਸੀ, ਚਾਰਜਿੰਗ ਹੋ ਜਾਏਗੀ, ਇਹਦੇ ਐਂਪੀਅਰ ਡਾਊਨ ਆ ਜਾਣਗੇ। ਹਾਂਜੀ ਦੋਸਤੋ, ਹੁਣ ਜਿੱਦਾਂ ਤੁਸੀਂ ਦੇਖਿਆ ਕਿ ਆਪਾਂ ਵੀਡੀਓ 'ਚ ਸਾਰਾ ਕੁਝ ਚੈੱਕ ਕੀਤਾ, ਆਪਾਂ ਸੈੱਟ ਦੇ ਉੱਪਰ ਲੋਡ ਪਾਇਆ। ਕੰਪਨੀ ਨੇ ਉਹਦੀ ਕਪੈਸਿਟੀ ਲਿਖੀ ਸੀਗੀ, ਗਿਆਰਾਂ ਸੌ ਨੰਬਰ ਮਾਡਲ ਆ, ਛੇ ਸੌ ਅੱਸੀ ਵੀ ਛੇ ਸੌ ਅੱਸੀ ਵਾਟ, ਸੌਰੀ, ਛੇ ਸੌ ਅੱਸੀ ਵਾਟ ਦੀ ਉਹਦੀ ਕਪੈਸਿਟੀ ਲਿਖੀ ਹੋਈ ਸੀ ਤੇ ਆਪਾਂ ਸੱਤ ਸੌ ਵਾਟ ਉੱਤੇ ਆਪਾਂ ਲੋਡ ਪਾਇਆ ਤੇ ਇਨਵਰਟਰ ਨੇ ਸੱਤ ਸੌ ਵਾਟ ਦਾ ਪੂਰਾ ਲੋਡ ਚੱਕਿਆ। ਤੇ ਉਹਦੇ ਤੇ ਆਪਾਂ ਲੋਡ ਹੋਰ ਵੀ ਪਾ ਕੇ ਦੇਖਿਆ, ਅੱਠ ਸੌ ਵਾਟ ਵੀ ਪਾ ਕੇ ਦੇਖਿਆ, ਬਟ ਅੱਠ ਸੌ ਵਾਟ ਦੇ ਇਨਵਰਟਰ ਓਵਰਲੋਡ ਸ਼ੋਅ ਕਰਨਾ ਸ਼ੁਰੂ ਕਰਤਾ। ਪਰ ਸੱਤ ਸੌ ਵਾਟ ਇਨਵਰਟਰ ਦੀ ਜੋ ਕਪੈਸਿਟੀ ਕੰਪਨੀ ਨੇ ਕਹੀ ਆ, ਉਹ ਪ੍ਰੋਪਰ ਲੋਡ ਚੱਕ ਰਿਹਾ। ਇਸ ਹਿਸਾਬ ਨਾਲ ਇਨਵਰਟਰ ਪ੍ਰੋਪਰ ਸਹੀ ਆ। ਇਸ ਹਿਸਾਬ ਨਾਲ ਇਨਵਰਟਰ ਨੂੰ ਆਪਾਂ ਚੈੱਕ ਕੀਤਾ, ਇਨਵਰਟਰ ਨੇ ਪੂਰਾ ਆਪਣਾ ਕੰਮ ਕੀਤਾ। ਜੇ ਕਿਸੇ ਵੀਰ ਨੂੰ ਇਸ ਇਨਵਰਟਰ ਦੀ ਜ਼ਰੂਰਤ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਇਹ ਸਾਡੇ ਕੋਲ ਆ ਕੇ ਖਰੀਦਿਆ ਜਾ ਸਕਦਾ। ਸਾਡਾ ਐਡਰੈਸ ਹੈਗਾ ਜੀ ਪ੍ਰਤਾਪ ਨਗਰ, ਸਟਰੀਟ ਨੰਬਰ ਇੱਕ, ਬੀ ਐਸ ਇਲੈਕਟ੍ਰੋਨਿਕਸ, ਨੀਅਰ ਸੰਗੀਤ ਸ਼ਰਮਾ, ਲੁਧਿਆਣਾ। ਆਪਣਾ YouTube channel Ludhiana Local ਤੇ ਆਪਣਾ ਫੋਨ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਸੱਤ ਜ਼ੀਰੋ ਜ਼ੀਰੋ ਇੱਕ, ਅਠਾਨਵੇਂ ਇੱਕ ਸੌ ਛਿਆਲੀ ਜ਼ੀਰੋ ਸੱਤ ਜ਼ੀਰੋ ਜ਼ੀਰੋ ਦੋ। ਧੰਨਵਾਦ।